ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਪਤਾ ਕਿ ਸਰਦੀਆਂ ਵਿੱਚ ਵੱਧ ਤੋਂ ਵੱਧ ਚਾਹ ਪੀਤੀ ਜਾਂਦੀ ਹੈ ਅਤੇ ਚਾਹ ਪੰਜਾਬੀਆਂ ਦੀ ਜਾਨ ਹੁੰਦੀ ਹੈ, ਅਤੇ ਇਸ ਲਈ ਮੈਂ ਇੱਕ ਮਸਾਲਾ ਤਿਆਰ ਕੀਤਾ। ਵੈਸੇ ਤਾਂ ਕਈ ਘਰਾਂ ਵਿੱਚ ਵਰਤਦੇ ਹੋਣਗੇ ਪਹਿਲਾਂ ਹੀ, ਅਤੇ ਮੈਂ ਅੱਗੇ ਤਾਂ ਪਹਿਲਾਂ ਮੈਂ ਬੜੀ ਇਲਾਇਚੀ ਅਤੇ ਛੋਟੀ ਇਲਾਇਚੀ, ਤਿੰਨੇ ਲੌਂਗ, ਤਿੰਨੇ ਚੀਜ਼ਾਂ ਮਤਲਬ ਕੁੱਟ ਕੇ ਪਾਉਂਦੀ ਹੁੰਦੀ ਸੀ। ਬਟ ਇਸ ਵਾਰੀ ਮੈਂ ਸੋਚਿਆ ਕਿ ਚਲੋ ਕੋਈ ਪੰਸਾਰੀ ਦੀ ਦੁਕਾਨ ਤੋਂ ਮਸਾਲਾ ਲਿਆਂਦਾ ਸੀ, ਅਤੇ ਜਿਹਦੇ ਵਿੱਚ ਕਾਫੀ ਜ਼ਿਆਦਾ ਮਸਾਲੇ ਐਡ ਨੇ, ਜਿੱਦਾਂ ਕਿ ਸੌਂਫ, ਅਜਵਾਇਣ, ਛੋਟੀ ਇਲਾਇਚੀ, ਬੜੀ ਇਲਾਇਚੀ, ਲੌਂਗ, ਦਾਲਚੀਨੀ, ਮੁਲੱਠੀ ਅਤੇ ਹੋਰ ਵੀ ਕਾਫੀ ਮਸਾਲੇ ਨੇ, ਤੁਸੀਂ ਆਪਣੀ ਮਰਜ਼ੀ ਅਨੁਸਾਰ ਪਾ ਸਕਦੇ ਹੋ। ਪਹਿਲਾਂ ਤਾਂ ਮੈਂ ਇਸ ਮਸਾਲੇ ਨੂੰ 3-4 ਦਿਨ ਧੁੱਪਾਂ ਲਵਾਈ ਅਤੇ ਧੁੱਪਾਂ ਲਵਾਉਣ ਤੋਂ ਬਾਅਦ ਜਿਹੜਾ ਇਹ ਪੂਰੀ ਤਰ੍ਹਾਂ ਮਤਲਬ ਡਰਾਈ ਜਿਹਾ ਹੋ ਕੇ ਸੁੱਕਾ ਜਿਹਾ ਹੋ ਗਿਆ, ਅਤੇ ਉਸ ਤੋਂ ਬਾਅਦ ਫਿਰ ਮੈਂ ਇਸਨੂੰ ਮਿਕਸੀ ਵਿੱਚ ਪੀਹਿਆ, ਘਰੇ ਪੀਹ ਲਿਆ ਸੀ ਮੈਂ। ਅਤੇ ਮਿਕਸੀ ਕੱਪ ਨੂੰ ਚੰਗੀ ਤਰ੍ਹਾਂ ਮਾਂਜ ਕੇ ਸੁਕਾ ਕੇ ਆਹ ਦੇਖ ਸਕਦੇ ਹੋ, ਪੀਹ ਕੇ ਇੰਨਾ ਸੋਹਣਾ ਮਤਲਬ ਬਣ ਗਿਆ। ਸਮੈਲ ਬਹੁਤ ਹੀ ਪਿਆਰੀ ਆ ਰਹੀ ਹੈ, ਬਹੁਤ ਹੀ ਸੋਹਣੀ ਚਾਹ ਬਣਦੀ ਇਹਦੇ ਨਾਲ। ਆਪਾਂ ਨੇ ਕੀ ਕਰਨਾ ਕਿ ਚਾਹ ਤਾਂ ਜਦੋਂ ਸਭ ਬਣਾਉਂਦੇ ਨੇ, ਅਤੇ ਮੈਂ ਹੁਣ ਸ਼ਾਮ ਦਾ ਟਾਈਮ ਸੀਗਾ ਅਤੇ ਮੈਂ ਚਾਹ ਬਣਾਉਣ ਲੱਗੀ ਸੀਗੀ। ਮੈਂ ਸੋਚਿਆ ਕਿ ਪਹਿਲਾਂ ਚਲੋ ਮਸਾਲਾ ਵੀ ਤਿਆਰ ਕਰ ਲੈਂਦੇ ਹਾਂ ਅਤੇ ਨਾਲ ਦੀ ਨਾਲ ਚਾਹ ਪੀਤੀ ਜਾਊਗੀ। ਚਲੋ ਮਸਾਲੇ ਵਾਲੀ ਚਾਹ ਅੱਜ ਬਣਾਉਣ ਲੱਗੀ ਸੀਗੀ, ਅਤੇ ਮਸਾਲਾ ਮੇਰਾ ਕੁੱਟ ਕੇ ਤਿਆਰ ਹੈ, ਅਤੇ ਮੈਂ ਇੱਕ ਡੱਬੀ ਸੁਕਾ ਕੇ ਰੱਖੀ ਹੋਈ ਸੀਗੀ ਪਹਿਲਾਂ ਹੀ ਕੱਢ ਕੇ, ਉਹਦੇ ਵਿੱਚ ਰੱਖ ਲਿਆ। ਅਤੇ ਚਾਹ ਬਣਾਉਣ ਲਈ ਇੱਧਰ ਫਰਾਈ ਪੈਨ ਰੱਖ ਲਿਆ ਸੀ ਗੈਸ ਪਰ, ਅਤੇ ਉਸ ਵਿੱਚ ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਮਸਾਲਾ ਐਡ ਕੀਤਾ। ਪਾਣੀ ਪਾਉਣ ਤੋਂ ਬਾਅਦ ਬਹੁਤ ਹੀ ਮਤਲਬ ਸਵਾਦਿਸ਼ਟ ਚਾਹ ਬਣੀ ਹੈ ਮੇਰੀ। ਸੌਂਫ ਵਧੀਆ, ਮਤਲਬ ਇੱਕ ਬਹੁਤ ਵਧੀਆ ਟੇਸਟ ਦਿੰਦੀ ਹੈ, ਬਹੁਤ ਸੋਹਣੀ ਸਮੈਲ ਦਿੰਦੀ ਹੈ। ਤੁਸੀਂ ਚਾਹੋ ਤਾਂ ਹੋਰ ਵੀ ਕਈ ਮਸਾਲੇ ਐਡ ਕਰ ਸਕਦੇ ਹੋ, ਜਿੱਦਾਂ ਕਿ ਤੁਲਸੀ ਵਗੈਰਾ ਵੀ ਸੁਕਾ ਕੇ ਪਾ ਸਕਦੇ ਹੋ। ਇਹ ਆਪਣੀ ਇੱਛਾ ਹੈ, ਯਾਨੀ ਮੈਨੂੰ ਤੁਲਸੀ ਪਸੰਦ ਘੱਟ ਹੈ ਅਤੇ ਮੈਂ ਚਾਹ ਵਿੱਚ ਐਡ ਕਰਦੀ ਨਹੀਂ ਹੈਗੀ ਉਸਨੂੰ। ਦੇਖੋ, ਆਹ ਦੇਖੋ, ਥੋੜ੍ਹੀ ਜਿਹੀ ਪਾਈ ਸੀਗੀ ਮੈਂ ਬਿਲਕੁਲ ਮਸਾਲਾ, ਅਤੇ ਇਸ ਨੂੰ ਪੂਰੀ ਤਰ੍ਹਾਂ ਰਿੱਝਣ ਤੋਂ ਬਾਅਦ, ਉਬਾਲੀ ਆਉਣ ਤੋਂ ਬਾਅਦ ਫਿਰ ਮੈਂ ਚਾਹ ਪੱਤੀ ਐਡ ਕੀਤੀ ਅਤੇ ਨਾਲ ਦੀ ਨਾਲ ਸ਼ੂਗਰ ਐਡ ਕੀਤੀ। ਅਤੇ ਚੰਗੀ ਤਰ੍ਹਾਂ ਉਬਾਲ ਆਉਣ ਤੋਂ ਬਾਅਦ ਫਿਰ ਮੈਂ ਅੱਧੀ ਕੱਪੀ ਦੁੱਧ ਦੀ ਪਾਈ। ਮੈਂ ਮੋਸਟਲੀ ਦੁੱਧ ਉਦੋਂ ਹੀ ਪਾਉਂਦੀ ਹੁੰਦੀ ਹਾਂ ਜਦੋਂ ਕਿ ਮਤਲਬ ਪਾਣੀ ਸੁੱਕ ਜਾਂਦਾ। ਥੋੜ੍ਹਾ ਜਿਹਾ ਪਾਣੀ ਰਹਿ ਕੇ ਮੈਂ ਪਾਉਂਦੀ ਹੁੰਦੀ ਹਾਂ। ਬਸ ਮੇਰੀ ਇੱਕ ਦੋ ਵਾਰ ਚਾਹ ਪੀਂਦੀ ਹਾਂ ਮੈਂ ਦਿਨ ਵਿੱਚ, ਅਤੇ ਮੈਨੂੰ ਹੁੰਦਾ ਥੋੜ੍ਹਾ ਦੁੱਧ ਵਿੱਚ ਪੱਤੀ ਪਾ ਕੇ ਚਾਹ ਪੀਣ ਨੂੰ। ਅਤੇ ਜੇ ਤੁਹਾਨੂੰ ਮੇਰੀ ਇਹ ਮਸਾਲੇ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅਤੇ ਇਹ ਰੈਸਪੀ ਆਪਣੀ ਬਣਾ ਕੇ ਦੇਖਿਓ ਅਤੇ ਦੇਖਿਓ ਤੁਹਾਡੀ ਚਾਹ ਬਹੁਤ ਹੀ ਜ਼ਿਆਦਾ ਸਵਾਦ ਬਣੂਗੀ। ਮੈਨੂੰ ਤਾਂ ਚਾਹ ਬਹੁਤ ਹੀ ਟੇਸਟੀ ਲੱਗੀ ਹੈ, ਅਤੇ ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਮਸਾਲੇ ਬਣਾ ਕੇ ਪੀ ਕੇ ਚਾਹ ਦੱਸਿਓ ਜ਼ਰੂਰ।
ਮੈਂ ਚਾਹ ਨੂੰ ਤਿੰਨ ਪੰਜ ਛੇ ਵਾਰ, ਘੱਟੋ ਘੱਟ ਪੰਜ ਛੇ ਵਾਰ ਜ਼ਰੂਰ ਦਿੰਦੀ। ਇਸ ਨਾਲ ਚਾਹ ਕੜ੍ਹਦੀ ਜਾਂਦੀ ਹੈ, ਇਸਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਜਾਂਦਾ। ਪੰਜ ਛੇ ਵਾਰ ਤਾਂ ਮੈਂ ਇਸ ਨੂੰ ਪੂਰਾ ਉਬਾਲ ਆਉਣ ਦਿੰਦੀ ਹਾਂ, ਫਿਰ ਚਾਹ ਦਾ ਟੇਸਟ ਹੀ ਹੋਰ ਹੋ ਜਾਂਦਾ। ਕੁਛ ਮਸਾਲਾ ਵਿੱਚ ਐਡ ਹੋਇਆ ਹੋਇਆ ਉਸਨੇ ਤਾਂ ਮਤਲਬ ਚੌਗੁਣਾ ਸਵਾਦ ਹੋ ਗਿਆ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਜੀ, ਮੇਰੀ ਚਾਹ ਹੁਣ ਬਣ ਕੇ ਤਿਆਰ ਹੈ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਓ ਜੀ, ਮੇਰੀ ਚਾਹ ਰੈਡੀ ਹੈ, ਮੈਂ ਚੱਲੀ ਪੀਣ। ਬਾਏ।